ਤੇ ਇਹਦੇ 'ਚ ਤੇਲ ਭਰਤਿਆ, ਦੇਖ ਲਓ ਜੀ, ਇਹਦੇ 60 ਲੀਟਰ ਤੇਲ ਪੈਂਦਾ। ਦੇਖੋ, ਅੱਧੀਆਂ ਅੱਧੀਆਂ ਗਰਾਰੀਆਂ, ਗਰਾਰੀਆਂ ਬਹੁਤ ਵੱਡੀਆਂ, 1-1 ਫੁੱਟ ਦੀਆਂ ਜੀ। ਵਾਂਗ ਲਾ ਜਿਹੜੀ ਆ ਟੈਲ, ਕੁਛ ਨਹੀਂ ਹੋਇਆ, ਕੁਛ ਨਹੀਂ, ਜਿਹੜੀ ਟੈਲਾਂ ਵਾਂਗ ਬਣਾਈ ਜਾਂਦੀ ਨਾ, ਉਹ ਨਹੀਂ ਗੱਲ ਬਣਨੀ। ਜਦ ਭੁੱਲ ਜਾ ਅੱਜ ਦਿੱਲੀ, ਗੁਹਾਟੀ ਨੂੰ, ਬੰਬੇ ਨੂੰ, ਅੱਜ ਗੰਗਾ ਨਗਰ ਵਾਲੇ ਪਰੌਂਠੇ ਖਾਉਂਗੇ ਆਪਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਵਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਵਲੌਗ ਨੂੰ ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਲਓ ਜੀ, ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ ਕਰ। ਤੇ ਅੱਜ ਸਵੇਰੇ ਸਵੇਰੇ ਮੀਂਹ ਪੈ ਲਿਆ, ਤੁਸੀਂ ਦੇਖ ਹੀ ਰਹੇ ਜੀ। ਹੁਣ ਵੀ ਪੈ ਰਿਹਾ ਨਿੱਕੀ ਨਿੱਕੀ ਕਣੀ ਦਾ। ਤੇ ਗੱਡੀ ਦੇ ਉੱਪਰ ਵੀ ਦੇਖੋ ਜੀ, ਐਨ ਪੂਰਾ 1 ਘੰਟਾ ਗੱਡਵਾਂ ਮੀਂਹ ਪਿਆ ਜੀ, ਐਨ ਟਿੱਕਾ ਜੀ। ਮੈਂ ਕਹਿਣਾ ਨਜ਼ਾਰਾ ਹੀ ਆ ਗਿਆ, ਕਿਉਂਕਿ ਕੱਲ੍ਹ ਜਿਹੜਾ ਮੀਂਹ ਤਾ ਉਹ ਕੁਰਾਲੀ ਕੰਨੀ, ਹੋਰ ਸਾਈਡਾਂ ਜਾਂ ਸਾਡੀ ਦੁਕਾਨ ਬੂਥਗੜ੍ਹ ਕੰਨੀ ਹੋ ਲਿਆ, ਇੱਧਰ ਪਿੰਡਾਂ 'ਚ ਨਹੀਂ ਤਾ। ਤੇ ਬਹੁਤ ਗਰਮੀ ਦੀ ਗੱਲ। ਤੇ ਲਓ ਜੀ, ਹੁਣ ਬਣੇ ਰਹੋ ਨਾਲ ਤੇ ਤੁਹਾਨੂੰ ਦਿਖਾਉਂਦੇ ਸਵੇਰ ਦਾ ਮਾਰਨਿੰਗ ਟਾਈਮ ਹੈ, ਕਿਆ ਚੱਲ ਰਿਹਾ। ਆਪਾਂ ਨੇ ਜਾਣਾ ਤਾਂ ਜੀ ਆਪਣਾ ਪੀਣਾ ਪੂਣਾ ਲੈ ਕੇ, ਕਿਉਂਕਿ ਕੱਲ੍ਹ ਆਪਾਂ ਨੂੰ ਕਣਕ ਤੀ, ਕਣਕ ਲੈ ਕੇ ਆਪਾਂ ਰੱਖ ਲਈ ਵਿੱਚ। ਹੁਣ ਆਪਾਂ ਨੇ ਕਣਕ ਛੱਡ ਕੇ ਆਉਣੀ, ਕੁਆਂਟਲ ਕਣਕ ਤੀ, ਵੀ ਬਰਸਾਤ ਦਾ ਟਾਈਮ ਹੈ, ਆਪਾਂ ਨਾ ਚੱਕੀ ਵਾਲੇ ਨੂੰ ਇਹ ਦੇ ਆਏ ਕਰਦੇ ਤੇ ਚੱਕੀ ਵਾਲੇ ਤੇ ਆਟਾ ਲੈ ਲੇ ਕਰਦੇ ਜੀ। ਕੱਲ੍ਹ ਤਾਂ ਮੇਰੇ ਨਾਲ ਉਹ ਹੋਈ ਹੈ ਜੀ ਵੀ ਪੁੱਛੋ ਨਾ ਜੀ ਕੁਛ। ਉਹ ਕਾਹਤੋਂ ਜੀ, ਮੈਂ ਚਲੇ ਗਿਆ ਜੀ ਦੁਕਾਨ ਤੇ, ਕਰਨ ਨੂੰ ਛੱਡ ਤਿਆ, ਪੇਪਰ ਦੇ ਰਿਹਾ ਤਾ ਕਰਨ ਸਕੂਲ 'ਚ। ਤੇ ਤੁਸੀਂ ਵਲੌਗ ਵੀ ਕੱਲ੍ਹ ਦਾ ਦੇਖਿਆ ਹੀ ਹੈ ਜੀ। ਤੇ ਅਸੀਂ ਦੁਕਾਨ ਤੇ ਇੱਕ ਟਰੈਕਟਰ ਆਇਆ ਤਾਂ 45, ਉਹ ਵੀ ਖੋਲ੍ਹ ਰਹੇ ਤੇ। ਤੇ ਇੰਨੀ ਗਰਮੀ ਤੀ, ਮੈਨੂੰ ਆ ਗਿਆ ਮਨਜੀਤ ਦਾ ਫੋਨ। ਮਨਜੀਤ ਦਾ ਫੋਨ ਆਇਆ ਵਾ ਜੀ, ਤੇ ਤੁਸੀਂ ਦੇਖ ਹੀ ਰਹੇ ਜੀ, ਕੱਲ੍ਹ ਆ ਕੇ ਗੱਡੀ ਚੱਕੀ ਵੀ ਗੱਡੀ 'ਚ ਕਣਕ ਲਿਆਨਾ ਮੈਂ ਕੁਆਂਟਲ। ਤੇ ਆਹ ਦੇਖ ਲਓ ਜੀ, ਜਦ ਆ ਕੇ ਦੇਖਿਆ ਪੈਂਚਰ। ਫਿਰ ਜਦੀ ਆਪਾਂ ਨੇ ਸਟੱਪਣੀ ਬਦਲੀ ਇਹਦੀ ਕੱਲ੍ਹ, ਮੈਨੂੰ ਇਹਦੇ 'ਚ ਵੀ ਹਵਾ ਘੱਟੇ ਲੱਗਦੀ ਹੈ ਜੀ। ਤੇ ਇਹ ਦੇਖੋ, ਵਿੱਚ ਤੇ ਜੈਕ ਜੁੱਕ ਐਂ ਰੱਖਤੇ ਜੀ ਕੱਲ੍ਹ, ਕਿਉਂਕਿ 10 ਵੱਜ ਗਏ ਸਟੱਪਣੀ ਨੂੰ, 9:30 ਘਰੇ ਆਇਆ, 10 ਵਜੇ ਪੂਰੀ ਗਰਮੀ ਤੀ ਉਰੇ। ਦਮਾ ਦਮ ਸਟੱਪਣੀ ਚੇਂਜ ਕਰੀ ਆਪਾਂ ਨੇ, ਗੱਡੀ ਲੈ ਗਏ ਤੇ ਆਪਾਂ ਕੁਆਂਟਲ ਕਣਕ ਦਾ ਚੱਕ ਲਿਆਏ ਤੇ। ਤੇ ਜਿਹਤੋਂ ਬਾਅਦ ਜੀ ਹੁਣ ਇਹ ਕਣਕ ਚੱਲੀ ਜੀ ਆਪਣਾ ਚੱਕੀ 'ਚ, ਆਪਾਂ ਨੇ ਗੇਰੇ ਵਾਲੀ ਬਾਉ ਤੋਂ ਆਟਾ ਚੱਕ ਲਿਆਈ ਦਾ ਪਿਆਹੀ ਦੇ ਕੇ। ਤੇ ਬਾਹਰ ਦਾ ਇੱਕ ਵਾਰੀ ਮੌਸਮ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਦੇਖੋ ਜੀ, ਮੀਂਹ ਪੈ ਰਿਹਾ, ਬੱਦਲ ਹੋਏ ਵੇ ਦੁਬਾਰਾ ਫੇਰ। ਤੇ ਸਵੇਰੇ ਐਨ 5 ਵਜੇ ਦਾ ਮੀਂਹ ਪੈ ਰਿਹਾ, 6 ਦਾ ਜੀ। ਟਿੱਕਾ ਹੀ ਮੀਂਹ ਪਿਆ ਜੀ ਐਨ ਪੂਰਾ। ਉਹ ਜੀਰੀ ਦਾ ਕੰਮ ਖਰਾਬ ਹੋ ਜਾਣਾ ਜੀ, ਜਿਹੜਾ ਮੈਂ ਤੁਹਾਨੂੰ ਕਹੇ ਕਰਦਾ ਵੀ ਬਾਸਮਤੀ ਦੇਖੋ ਗਿਰ ਗਈ ਨਾ ਜੀ, ਉਲਝ ਗਈ ਐਨ, ਉਲਝ ਗਈ। ਚਲੋ ਮੀਂਹ ਨਹੀਂ ਪਏ ਤੇ, ਪਰ ਹੁਣ ਕਹੇ ਨਹੀਂ ਕਰਦੇ, ਊਂ ਤਾਂ ਜੀ ਕਹੇ ਨਹੀਂ ਕਰਦੇ, ਜਿਹੜਾ ਕਹਿੰਦੇ ਮੌਸਮ ਬੇਟਾਈਮ ਕੰਮ ਚਾਹੇ ਕੁਦਰਤ ਦਾ ਜਾਂ ਪਰਮਾਤਮਾ ਦਾ ਕਰਿਆ ਵਾ ਜਾਂ ਬੰਦੇ ਦਾ ਕਰਿਆ ਵਾ, ਉਹ ਠੀਕ ਨਹੀਂ ਹੁੰਦਾ ਜੀ। ਪਹਿਲਾਂ ਤਾਂ ਜਦ ਮੀਂਹ ਪੈਣੇ ਤੇ ਜਦ ਤੱਕ ਪਾਏ ਨਹੀਂ ਪਰਮਾਤਮਾ ਨੇ, ਹੁਣ ਮੀਂਹ ਪਾ ਰਿਹਾ, ਜਦ ਬੱਲ ਬੈਠ ਗਈ ਐਨ, ਦਾਣਾ ਬੈਠ ਗਿਆ ਜੀ, ਫਿਰ ਇਹ ਖਰਾਬ ਕਰੂਗਾ ਜੀ ਹੁਣ। ਉਹ ਕਾਹਤੋਂ ਜੀ, ਤੁਹਾਨੂੰ ਪਤਾ ਹੀ ਹੈ ਜੀ ਵੀ ਹੁਣ ਜਿਹੜੇ ਚੌਲ ਬੈਠ ਰਹੇ ਆ ਬੱਲਾਂ ਧਾਨਾਂ ਤੇ, ਤੇ ਉਹ ਦਾਣਾ ਖਰਾਬ ਹੀ ਹੋਣਾ, ਕਿਸੇ ਨੂੰ ਪੀਲੀ ਕੂੰਗੀ ਜੀ ਪੈ ਜਾਂਦੀ, ਸੁੰਡੀ ਜੀ ਹੋਰ। ਐਤਕੀ ਤਾਂ ਮੈਂ ਜਿੰਨੇ ਵੀ ਆਪਣੇ ਨਾਲ ਕਿਸਾਨ ਜੁੜੇ ਵੇ, ਜ਼ਰੂਰ ਦੱਸਿਓ ਜੀ, ਜਿਹੜੇ ਜਿਹੜੇ ਏਰੀਏ ਤੋਂ ਜੁੜੇ ਵੇ, ਵੀ ਕਹਿੰਦੇ ਐਤਕੀ ਜਿਹੜਾ ਬੀਜ ਹੈ ਨਾ, ਬੀਜ ਜਿਹੜਾ ਬੀਜਿਆ ਪਨੀਰੀ, ਕਹਿੰਦੇ ਉਹਦੇ 'ਚ ਨਾ ਅੱਧੀ ਜੀਰੀ ਪਹਿਲਾਂ ਨਿਸਰੇ, ਅੱਧੀ ਕੁ ਬਾਅਦ 'ਚ ਹੈ ਜੀ। ਦੱਸਿਓ ਜ਼ਰੂਰ, ਇੱਦਾਂ ਹੀ ਹੈ ਗੱਲ ਜੀ? ਜ਼ਰੂਰ ਦੱਸਿਓ ਗੌਰ ਕਰਕੇ ਜੀ। ਵੀ ਤੁਹਾਡੇ ਵੱਲ ਵੀ ਐਂ ਹੋਇਆ, ਪਰ ਸਾਡੇ ਕੰਨੀ ਦੇਖ ਲਓ ਹੈ ਨਹੀਂ ਜੀਰੀਆਂ 'ਚ, ਉਹ ਨਹੀਂ, ਐਨ ਠੀਕ ਹੈ ਬੀਜ, ਜਿਹੜਾ ਬੀਜਿਆ ਉਹੀ ਨਿਕਲਿਆ ਜੀ। ਚਲੋ ਠੀਕ ਹੈ ਜੀ, ਹੁਣ ਕਰਦੇ ਕਿਉਂਕਿ ਕੱਲ੍ਹ ਤਾਂ ਜੀ ਮੱਥਾ ਟੇਕਣਾ ਮਾਤਾ ਦਾ ਤੇ ਕਚੌਰੀਆਂ ਚੱਲੀਆਂ ਜੀ, ਐਨ ਬੱਲੇ ਬੱਲੇ ਹੋਈ ਪਈ ਤੀ ਜੀ। ਮੈਂ ਕਹਿੰਦਾ ਰਾਤ ਤਾਂ ਦਹੀਂ ਦੇ ਗੈਲ ਕਚੌਰੀਆਂ ਹੀ ਵੱਜੀ ਗਈਆਂ ਸਿਰ ਵਿੱਚ। ਮੈਨੂੰ ਤਾਂ ਰਾਤ ਨੂੰ ਸੁਪਨੇ ਵਿੱਚ ਵੀ ਐਂ ਦਿਖੀ ਗਿਆ, ਹੈਂ, ਕਿਆ ਕਰੀਏ ਜੀ। ਤੇ ਚੱਲਦੇ ਆਂ ਜੀ, ਹੁਣ ਮੇਰਾ ਵੀ ਟਾਈਮ ਹੋ ਰਿਹਾ ਹੈ, ਮੀਂਹ ਪੈ ਲਿਆ ਤਾਂ। ਤੇ ਮੈਂ ਦੋ ਕੁ ਗੱਲਾਂ ਬਾਤਾਂ ਕਰਦੇ ਤੁਹਾਡੇ ਨਾਲ ਕਿਚਨ ਦੇ ਵਿੱਚ। ਹੋਰ ਬਾਈ ਮਨਜੀਤ, ਸਤਿ ਸ੍ਰੀ ਅਕਾਲ ਬੁਲਾਓ ਭਾਈ ਪਹਿਲਾਂ। ਕਿਆ ਚੱਲ ਰਿਹਾ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਿਰ ਰਾਤ ਮੱਥਾ ਟੇਕਿਆ ਕੱਲ੍ਹ ਹੈ ਜੀ?
ਹੋਰ।
ਚੱਲੀਆਂ ਕਚੌਰੀਆਂ? ਹਾਏ ਓਏ ਰੱਬਾ, ਮੇਰੇ ਯਾਰ ਰੱਬਾ, ਰਾਤ ਵੀ ਚੱਲੀ ਗਿਆ, ਕਚੌਰੀ ਵੱਜੀ ਗਈਆਂ, ਆਲੂ ਏ ਵੱਜੀ ਗਏ ਸਰਮਾ, ਹੁਣ ਫੇਰ ਚੱਕ ਤਿਆ ਕੰਮ ਫੇਰ, ਹੈਂ? ਹੈਂ?
ਮੈਂ ਚੱਕਿਆ, ਹੁਣ ਤੁਸੀਂ ਚੱਕਿਆ।
ਉਹ ਤਾਂ ਜੀ ਹੁਣ ਮੈਂ ਦੱਸ ਦਿੰਦਾ ਜੀ। ਇਹ ਦੇਖੋ ਜੀ, ਬੇੜ ਬਚ ਗਿਆ ਤਾਂ। ਜੇ ਮੈਂ ਬੇੜ ਉਹੀ ਰੱਖ ਲੈਂਦਾ, ਫੇਰ ਕਚੌਰੀਆਂ ਹੀ ਤੀਆਂ ਸਮਝ ਲਓ।
ਅੱਛਾ।
ਬਾਕੀ ਮਨਜੀਤ ਨੂੰ ਪੁੱਛ ਲੈਂਦੇ। ਆਪਾਂ ਨੇ ਕਿਆ ਕਰਿਆ, ਚੇਂਜ ਕਰਿਆ ਕਿ ਨਹੀਂ ਇਹਦੇ ਵਿੱਚ? ਮੈਂ ਹਾਂਜੀ।
ਕਰਿਆ ਜਿਹੜਾ ਕਰਿਆ। ਸਾਰਾ ਕੰਮ ਖਰਾਬ ਕਰਤੇ ਆ।
ਨਹੀਂ ਕਰਿਆ।
ਜਿਹੜੇ ਆਲੂ ਕੱਦੂਕਸ ਕਰਕੇ ਵਿੱਚ ਉਹ ਗਠੇ ਆ, ਉਹ ਦੂਜੀ ਤਰ੍ਹਾਂ ਪਾਤੇ।
ਥੋੜਾ ਕੁ ਪਾਣੀ ਹੋਣਾ, ਕੋਈ ਨਹੀਂ ਹੋਣਾ, ਚੱਲ ਜਾਣਾ। ਮੈਂ ਗਲਤੀ ਪਤਾ ਕਿਆ ਕਰ ਗਿਆ, ਇੱਕ ਤੈਨੂੰ ਵੀ ਦੱਸ ਦਿੰਦਾ ਗਲਤੀ ਕਿੱਥੇ ਹੋਈ ਹੈ, ਆਲੂਆਂ ਤੋਂ ਨਹੀਂ ਹੋਈ। ਗਾਹਾਂ ਨੂੰ ਜੇ ਕਰਨਾ ਉਹ ਵੀ ਕਰ ਲੈ ਕਰ। ਦੇਖ, ਆਪਾਂ ਨੇ ਮਸ਼ੀਨ ਵਿੱਚ ਨੂੰ ਮਿਰਚਾਂ ਕੱਢੀਆਂ, ਅਦਰਕ ਕੱਢਿਆ, ਪਿਆਜ਼ ਕੱਢਿਆ ਇੱਕ, ਹਨੀ, ਤੇ ਆਲੂ, ਇਹਨਾਂ ਨੂੰ ਇਕੱਠੇ ਹੀ ਕਰਕੇ ਨਾ ਇੱਕ ਵਾਰੀ ਮੁੱਠੀ ਵਿੱਚ ਪਾ ਕੇ ਹੱਥਾਂ ਗੈਲ ਮੂਲੀਆਂ ਵਾਂਗ ਨਿਚੋੜ ਦੇਣਾ, ਫਿਰ ਪਾਣਾ ਵਿੱਚ ਇਹਨੂੰ। ਆਹ ਗਲਤੀ ਹੋ ਗਈ ਇੱਕੋ, ਮੈਂ ਮੰਨਦਾ ਹਾਂ, ਸੌਰੀ, ਸੌਰੀ ਹੋ ਜਾਂਦਾ ਜੀ। ਤੇ ਮੇਰੀਓ ਭੈਣੋ, ਮੇਰੀ ਉਹ ਗੱਲ ਸੁਣੋ ਜੀ, ਇਹ ਥੋੜਾ ਕੁ ਬੇੜ ਤਾਂ ਪਿਆ, ਮੈਂ ਇਹਦੇ 'ਚ ਦੋ ਤਾਂ ਕੱਚੇ ਕੱਦੂਕਸ ਕਰਤੇ ਆਲੂ ਛੋਟੇ, ਤੇ ਇੱਕ ਮਸ਼ੀਨ 'ਚ ਪਾ ਕੇ ਆਪਾਂ ਨੇ ਆਦਾ ਇੰਨਾ ਜਿਹਾ, ਤੇ ਉਸ ਤੋਂ ਬਾਅਦ ਦੋ ਡੇਢ ਪਿਆਜ਼ ਤੇ ਮਿਰਚਾਂ 8-10 ਦੁਬਾਰਾ ਪਾ ਕੇ ਫਿਰ ਇਹਦੇ ਵਿੱਚ ਮਿਕਸ ਕਰਤੇ ਆ ਜੀ। ਹੁਣ ਬੇੜ ਬਣ ਗਿਆ ਆਪਣਾ ਬੈਸਟ, ਜਿਹਦੇ ਵਿੱਚ ਕਿਆ ਮੂਲੀਆਂ ਦਾ ਸਵਾਦ ਆਣਾ ਵੀ ਜਿਕਣਾ ਮੂਲੀਆਂ ਨੂੰ ਕੱਦੂਕਸ ਨਹੀਂ, ਇੱਕਣਾ ਦੋ ਆਲੂ ਕੱਚੇ ਕੱਦੂਕਸ ਕਰਕੇ ਪਾ।
ਕੱਦੂਕਸ ਕਰੇ ਦਾ ਆਲੂ ਦਾ ਹੀ ਸਵਾਦ ਆਣਾ।
ਮੈਂ ਕਹਿੰਦਾ ਵੀ ਅੱਜ ਬਣੂਗੇ ਗੰਗਾ ਨਗਰ ਵਾਲੇ ਪਰੌਂਠੇ, ਗੱਲੇ ਛੱਡ ਦੇ ਤੂੰ ਅੱਜ। ਹੈਂ? ਹੈਂ? ਕਿਆ ਹੋਇਆ? ਕੁਛ ਨਹੀਂ ਹੋਇਆ, ਧਰ ਦੇ ਇਹਨੂੰ ਉੱਪਰ। ਬਸ ਐਂ ਧਰ ਦੇ, ਧਰ ਦੇ, ਵੇਲਿਆ ਵਾ ਹੈਗਾ, ਧਰ ਦੇ।
ਨੇ ਬਣਾਣੇ ਵੀ ਹੋਵੇ ਨਾ, ਤਾਂ ਵੀ ਨਾ ਜੀ ਕਰੇ।
ਨਾ ਮਹਾ ਬਣਾ ਤੇ ਬਸ, ਬਣ ਗਏ ਬਸ, ਹੋਰ ਨਾ ਵਧਾਈ ਇਹਨੂੰ, ਵਧਾਈ ਨਾ, ਬਹੁਤ ਹੈ ਵਧੀਆ, ਬਸ ਚੱਕ ਪਰੌਂਠਾ ਬਣ ਗਿਆ। ਲੈ ਬਈ ਬੱਲੀ ਆ, ਬਣ ਗਿਆ ਪਰੌਂਠਾ, ਚੱਕ ਦੋ ਕੰਮ ਨੂੰ। ਲਓ ਜੀ ਮੇਰੀਓ ਭੈਣੋ, ਕਮੈਂਟ ਕਰਕੇ ਜਰੂਰ ਦੱਸਿਓ। ਇੱਕ ਤਾਂ ਕਹੇ ਨਹੀਂ ਕਰਦੇ, ਜਿੰਨੀ ਮਰਜ਼ੀ ਕਿਸੇ ਦੀ ਹੈਲਪ ਕਰ ਲੈ, ਮਿਲਣੀਆਂ ਤਾਂ ਗਾਲਾਂ ਏ ਜੀ। ਪਿਛਲੇ ਬਲੌਗ 'ਚ ਮੈਂ ਤੁਹਾਨੂੰ ਕਿਆ ਕਿਹਾ ਤਾ ਜੀ, ਵੀ ਐਤਵਾਰ ਦੀ ਛੁੱਟੀ ਦੀ ਬਹੁਤ ਪਿਆਰ ਗੈਲ ਰਹੀ। ਸੋਮਵਾਰ ਹੋ ਗਿਆ ਸਟਾਰਟ, ਨਵਾਂ ਹਫਤਾ ਸ਼ੁਰੂ ਤੇ ਗਾਲਾਂ ਦਾ ਹਫਤਾ ਸ਼ੁਰੂ ਹੋ ਗਿਆ। ਦੋ ਚਾਰ ਮੇਰੇ ਵੱਲੋਂ, ਦੋ ਚਾਰ ਮਨਜੀਤ ਵੱਲੋਂ, ਤੁਹਾਡੇ ਸਾਹਮਣੇ ਪ੍ਰੂਫ ਪਿਆ, ਮੈਨੂੰ ਕਿਹੋ ਨਾ ਜੀ ਕਮੈਂਟ ਕਰਕੇ। ਐਦਾਂ ਹੀ ਹੋਣੀ ਹੁਣ ਆਪਣੇ ਨਾਲ। ਬਸ ਸਿਰ ਨੀਵਾਂ ਜਿਹਾ ਕਰਕੇ ਆਪਣੇ ਦੋ ਖਾਏ ਕਰੋ, ਲੰਘ ਜਾਓ ਦੁਕਾਨਾਂ ਨੂੰ। ਕਿਉਂ ਬਾਈ ਮਨਜੀਤ?
9 ਵਜੇ ਦੀ ਲੱਗੀ ਵੀ ਮੈਂ, 10 ਵੱਜ ਗਏ।
ਉਹ ਫੇਰ ਤਾਂ ਕਿਆ ਹੋ ਗਿਆ, ਮੀਂਹ ਪਿਆ ਅੱਜ ਤਾਂ। ਅਜੇ ਸ਼ੁਕਰ ਕਰ ਕਿਤੇ ਦੁਬਾਰਾ ਪਤੀਲਾ ਨਾ ਚੜ੍ਹਾਉਣਾ ਪੈ ਜਾਂਦਾ, ਗੁਲਗੁਲੇ ਬਣਾਉਣੇ ਕਿਤੇ ਆ, ਸਾਰਾ ਕੁਝ ਚੱਲ ਜਾਂਦਾ ਕੰਮ ਕਚੌਰੀਆਂ ਦਾ।
ਪਰੌਂਠੇ ਇਹਨਾਂ ਨੇ ਗਾਹ ਪਾਇਆ ਮੇਰਾ।
ਹਾਂ, ਗਾਹ ਗੂਹ ਕੋਈ ਨਹੀਂ।
ਚੱਜ ਦੇ ਨਹੀਂ ਬਣ ਰਹੇ।
ਮੈਂ ਬਣਾਵਾਂ ਫਿਰ ਆ ਕੇ, ਮੈਂ ਮਾੜਾ ਕੁ ਜਾ ਆਵਾਂ, ਮੈਂ ਬਣਾਉਣਾ।
ਫੇਰ ਤਾਂ ਉਰੇ 12 ਹੀ ਵੱਜੂਗੇ।
ਤਾਂ ਕਿਆ ਏ, 12-1 ਵਜੇ ਖਾ ਕੇ ਆਪਾਂ ਨੇ ਸੌਂ ਜਾਣਾ, ਦੁਪਹਿਰਾ ਹੋ ਜਾਣਾ, 2 ਵੱਜ ਜਾਣੇ। ਮੈਂ ਦੁਕਾਨ ਪਰ ਜਾ ਕੇ ਸੌਂ ਜਾਣਾ, ਹੋਰ ਕਿਆ ਏ, ਗੱਲ ਖਤਮ ਏ। ਦੱਸ।
ਸਰ ਜਾਣਾ ਸੌਂ ਕੇ, ਮੇਰਾ ਨਹੀਂ।
ਹਾਂ, ਕਿਹੜੀਆਂ ਗੱਲਾਂ ਕਰਦੀ ਐ। ਚੱਕੋ ਜੀ ਪਰੌਂਠਾ, ਕਰੋ ਇੰਜੋਏ। ਬਣ ਗਿਆ, ਬਣ ਗਿਆ, ਚਿਤਰਾ ਜਿਹਾ ਹੋ ਗਿਆ, ਡੱਬ ਖੜਾਬਾ।
ਓ ਪ੍ਰਿੰਸ।
ਖਰਗੋਸ਼ ਹੀ ਬਣ ਜਾਣਾ ਇਹਨੇ।
ਖਾਓ ਦੋ ਜਾਣੇ।
ਚੱਕ ਦੋ ਕੰਮ ਨੂੰ। ਤੇ ਹੁਣ ਸਭ ਨੇ ਦੋ ਦੋ ਕਰਨੇ ਜੀ ਇੰਜੋਏ। ਮੇਰੀ ਡਿਊਟੀ ਲੱਗੀ ਵੀ ਹੈ ਜੀ ਅੱਜ, ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਦਿਖਾਇਆ ਵਾ ਬਲੌਗ 'ਚ ਸ਼ੁਰੂ 'ਚ ਵੀ ਮੈਂ ਗੇਰ ਕੇ ਆਉਣਾ ਪੀਣਾ। ਤੇ ਅਸੀਂ ਨਾ ਫਿਰ 20-20 ਕਿੱਲੋ ਆਟਾ ਲਿਆਈ ਜਾਏ ਕਰਦੇ, ਕਿਉਂਕਿ ਅਸੀਂ ਘਰਾਂ ਨਹੀਂ ਰੱਖਦੇ ਕਣਕ। ਤੁਹਾਨੂੰ ਪਤਾ ਹੀ ਹੈ ਐਤਕੀ ਮੌਸਮ ਬੇਮੌਸਮੀ ਹੋ ਗਈ ਜੀ, ਨਹੀਂ ਤਾਂ ਸੁਰਸਰੀ ਪੈ ਜਾਣੀ ਤੀ। ਤਾਂ ਕਰਕੇ ਮੈਂ ਰੱਖਦਾ ਨਹੀਂ ਹੁੰਦਾ ਜੀ ਘਰੇ ਕਣਕ ਆਪਣੀ, ਜਿਹੜੀ ਮਿਲੀ, ਜਿਹੜੀ ਲਈ, ਬਸ ਚੱਕ ਇੱਕ ਵਾਰੀ ਚੱਕੀ ਵਾਲੇ ਕੋਲ ਗਏ। ਉਹ ਬੱਲੇ ਬੱਲੇ, ਨਜ਼ਾਰਾ ਹੀ ਆਇਆ ਪਿਆ। ਕੀ ਕਿਹਨੂੰ ਪਸੰਦ ਆ ਜੀ ਪਰੌਂਠੇ, ਜਿੰਨੇ ਵੀ ਬਾਹਰ ਦੇਸਾਂ ਵਿਦੇਸਾਂ 'ਚ ਵੱਸਦੇ ਪਿੰਡ ਦੀ ਰਸੋਈ ਦੇ। ਐ ਚੱਕ ਪਿਆ ਕੰਮ ਨੂੰ, ਐ ਨੀ ਇੱਕ ਜੇ ਗੱਲ ਬਣੀ ਪਈ ਆ ਜੀ, ਸਿਰੇ ਹੀ ਲੱਗੀ ਪਈ ਗੱਲ। ਪਾ ਦੇ, ਪਾ ਦੇ ਸਵਾਰ ਕੇ, ਹੱਥ ਪਿੱਛੇ ਨੂੰ ਨਾ ਖਿੱਚੀ ਜਾ, ਚਮਚੀ ਜੀ ਗੈਲ ਕੁਛ ਨਹੀਂ ਬਣਨਾ, ਕੜਛੀ ਚੱਕ ਮਾੜੀ ਕੁ।
ਗਾਹਾਂ ਔਰ ਘਰ ਮਾ ਤੁਸੀਂ ਨਹੀਂ ਹੈ, ਹੋਰ ਵੀ ਹੈਗੇ।
ਫਿਰ ਤਾਂ ਕਿਆ ਹੋ ਗਿਆ, ਜਿੱਥੇ ਚਾਰ ਖਾਣੇ ਉੱਥੇ ਇੱਕ ਇੱਕ ਖਾ ਲਿਓ। ਬਣਾ ਦੇ ਮੰਨੀ ਅੱਜ ਰੱਖ ਕੇ ਉੱਪਰੇ। ਹੈਂ?
ਦਹੀਂ।
ਹੈਂ? ਦਹੀਂ। ਦਹੀਂ ਬਾਅਦ ਚ ਪੀ ਲੂੰਗੇ, ਕੋਈ ਚੱਕਰ ਨਹੀਂ। ਮੁੱਲ ਦੇ ਹੀ ਆਣਾ। ਗਲਾਸਾਂ 'ਚ ਪਾ ਕੇ ਇਕਣਾ ਰਾਤ ਪੀਆ।
ਸਰਿਆ ਹੋਈ ਹੈ।
ਉਹ ਵੀ ਭੈਣਾਂ ਨੂੰ ਗੱਲ ਦੱਸੇ ਦਈਏ ਜੀ, ਕੁਛ ਨਹੀਂ ਹੋਇਆ ਭੈਣੋ, ਮੇਰੀ ਗੱਲ ਸੁਣੋ। ਕੱਲ੍ਹ ਮੈਂ ਹੋਇਆ ਜੀ ਤੰਗ, 12-1 ਵਜੇ ਤੱਕ ਗਰਮੀ 'ਚ ਘੁੰਮੀ ਗਿਆ, ਭਿੱਜ ਗਏ ਕੱਪੜੇ, ਹੈਂ ਜੀ, ਚਲੇ ਗਏ ਦੁਕਾਨ ਤੇ। ਫਿਰ ਬੰਦਾ ਕਹਿੰਦਾ ਖੋਲ੍ਹ ਦੇ ਬਿੰਦਰ ਇਹਨੂੰ, ਮੈਂ ਖੋਲ੍ਹੀ ਗਿਆ ਹੌਲੀ ਹੌਲੀ। ਜਾ ਕੇ ਸ਼ਾਮ ਨੂੰ 6 ਵਜੇ ਭਾਈ ਸਟੀਅਰਿੰਗ ਪੱਟਣ ਲੱਗ ਗਏ, ਖੋਲ੍ਹਣ ਲੱਗ ਗਏ। ਉਸ ਤੋਂ ਬਾਅਦ ਕਿਆ ਹੋਇਆ ਜੀ, ਭਾਈ ਮਨਜੀਤ ਦਾ 7 ਕੁ ਵਜੇ ਅਸੀਂ ਸਮਾਪਤੀ ਕਰੀ ਜਦ ਮਨਜੀਤ ਦਾ ਆ ਗਿਆ ਫੋਨ, ਕਹਿੰਦੀ ਅੱਜ ਤਾਂ ਕਚੌਰੀਆਂ ਬਣਨੀਆਂ, ਦਹੀਂ ਫੜ ਲਿਆਈਂ, ਕਹਿੰਦੀ ਗੈਲ ਕਿੱਲੋ ਖੰਡ। ਮਹਾਂ ਕੋਈ ਨਹੀਂ ਭਾਈ। ਉੱਥੇ ਹੁਣ ਬਾਈ ਕੋਲ ਜੀ ਪੌਣਾ ਕਿੱਲੋ ਦਹੀਂ ਤਾਂ ਮੈਂ ਲਿਆਇਆ। ਮਨਜੀਤ ਨੇ ਦੇਖਦੀ ਨਾ ਬੁੱਲ ਜਿਹਾ ਕੱਢ ਲੀਆਂ ਅੱਖਾਂ ਜੀਆਂ। ਮੈਂ ਕਿਆ ਕਰਿਆ, ਚੱਕ ਕੇ ਗਲਾਸ ਵਿੱਚ ਮਾਰ ਕੇ ਮਧਾਣੀ ਜੀ ਘੁਮਾਤੀ। ਉਹ ਬਣਾ ਕੇ ਜੀ ਲੱਸੀ ਗੈਲ ਇੰਨੀਆਂ ਸਵਾਦ ਲੱਗੀਆਂ ਜੀ ਕਚੌਰੀਆਂ, ਮੈਂ ਕਹਿੰਦਾ ਗੱਲੇ ਹੀ ਛੱਡ ਦੋ ਜੀ। ਤਾਂ ਕਰਕੇ ਮਨਜੀਤ
ਪਤਾ ਮੈਨੂੰ, ਜਾ ਕੇ ਵੜ ਜਾਣਾ, ਉਹਦਾ ਖੱਟਾ ਜਿਹਾ ਦਹੀਂ ਚੱਕ ਲਿਆਉਣਾ।
ਇੱਕ ਤੈਨੂੰ ਦੱਸ ਦਿੰਦਾ, ਮੇਰੀਓ ਭੈਣੋ ਜਰੂਰ ਕਮੈਂਟ ਕਰਕੇ ਦੱਸਿਓ, ਇਹ ਮੰਗਾਂਦੀ ਪੈਕਟ ਵਾਲਾ ਦਹੀਂ 35 ਰੁਪਏ ਦਾ ਇੱਕ ਅੱਧਾ ਕਿੱਲੋ ਦਾ, ਚਲੋ ਕਿੱਲੋ 70 ਦਾ ਆ ਜਾਂਦਾ। ਮੈਂ ਲਿਆਣ ਕੇ ਦਹੀਂ ਜਮਾਂਦਾ, ਉਹ ਖੱਟਾ ਤਾਂ ਹੋਊਗਾ ਜੀ। ਇਹਨੂੰ ਦੱਸਿਓ ਜੀ ਜਰੂਰ ਕਮੈਂਟ ਕਰਕੇ ਵੀ ਆਪਣੇ ਘਰ ਦਾ ਦਹੀਂ ਖੱਟਾ ਹੁੰਦਾ।
ਇੰਨਾ ਖੱਟਾ ਨਹੀਂ।
ਮੇਰੀ ਗੱਲ ਸੁਣ ਲੈ, ਜਿਹੜੇ ਘਰ ਦੇ ਦਹੀਂ ਆਪਾਂ ਜਮਾਨੇ, ਉਹ ਖੱਟਾ ਹੁੰਦਾ ਏ ਜ਼ਰੂਰ।
ਇੰਨਾ ਨਹੀਂ ਹੁੰਦਾ।
ਹੁੰਦਾ ਏ ਜੀ। ਉਹ ਕਾਹਤੇ ਹੁੰਦਾ ਪਤਾ? ਜਿਹੜਾ ਉਹਨੂੰ ਨਾ ਆਪਾਂ ਉਹ ਲਾਨੇ ਆ ਨਾ ਜਾਗ, ਜਾਗ ਪਤਾ ਕਿਆ ਲਾਏ ਕਰਦੇ ਆ? ਗਰਮ ਕਰਕੇ, ਠੰਡਾ ਕਰਕੇ ਰਾਤ ਨੂੰ ਉਹਨੂੰ ਜਾਗ ਲਾ ਕੇ ਰੱਖ ਦੇ।
ਮੈਂ ਨਹੀਂ ਬਣਾਣੇ, ਮੈਂ ਨਹੀਂ ਬਣਾਣੇ ਹੁਣ ਬਸ, ਹਾਂ।
ਉਹ ਤੈਂ ਚੱਕਲਾ ਨਹੀਂ ਲਿਆ ਵਾ, ਚੱਕਲਾ ਲੈ ਲੈ ਭਾਗਵਾਨ ਨੇ, ਥੱਲੇ ਚੱਕਲਾ ਲੈ ਲੈ, ਕਿਉਂ ਸਲੇਬ ਪਰੇ ਤੂੰ ਤਾਂ ਟੈਲਾਂ ਲੱਗੀ
ਦਿਮਾਗ ਖਰਾਬ ਕਰ ਦਿਆ ਮੇਰਾ। ਆਹ
ਟੈਲਾਂ ਲੱਗੀ ਵੀ ਲਾਣ ਮਨਜੀਤ ਅੱਜ ਟੈਲਾਂ ਦੱਸਦੇ ਕਿ ਨਾ ਬੁਕਿੰਗ ਕਰਨੀ, ਟੈਲਾਂ ਲੱਗੀ ਵੀ। ਓ ਪ੍ਰਿੰਸ ਬਾਈ ਆਈ ਤਾਂ ਮੜਾ ਕਿ ਟੈਲਾਂ ਲੱਗੀ ਵੀ ਲਾਣ ਮਨਜੀਤ। ਇਹ ਨਾ ਜੀ ਲੇਟ ਕਰਤੇ, ਮੈਂ ਅੱਧੇ ਘੰਟੇ ਦਾ ਬਣਾ ਕੇ ਦਿਆ ਵਾ ਇਹਨੂੰ ਬੇੜ, ਉਹ ਪਾਣੀ ਛੱਡ ਕੇ
ਬਸ ਕਰੋ। ਹਾਂ, ਅੱਧੇ ਘੰਟੇ ਦਾ ਲਿਆ ਵਾ ਉੱਥੇ ਬਣਾ ਕੇ।
ਹੁਣ ਮੈਂ ਕਿਆ ਕਰਾਂ ਯਾਰ ਦੱਸ, ਮੈਂ ਤਾਂ ਤੇਰੀ ਹੈਲਪ ਕਰੀ, ਕੋਈ ਮਾੜੀ ਗੱਲ ਕਰਤੀ? ਲੈ ਦਿਖਾਓ ਤਾਂ ਜੀ, ਕੋਈ ਫਰਕ ਪਿਆ ਹੈ ਪਰੌਂਠੇ ਨੂੰ?
ਕੱਦੂ ਵਿੱਚ ਕੱਦੂਕਸ ਕਰਕੇ ਦੋ ਇਹ ਦੂਸਰੀ ਤਰ੍ਹਾਂ ਚੱਲਣੇ ਤੇ ਇਹ।
ਚੱਲ ਕੋਈ ਨਹੀਂ, ਪਹਿਲੀ ਵਾਰ ਮੈਂ ਪਹਿਲਾਂ ਇਹ ਕੋਈ ਨਹੀਂ, ਕੋਈ ਨਹੀਂ, ਇਹ ਗੰਗਾ ਨਗਰ ਵਾਲੇ ਪਰੌਂਠੇ ਕੱਲ੍ਹ ਨੂੰ ਆਪਾਂ ਦੂਏ ਬੰਬੇ ਵਾਲੇ ਇਡਲੀ ਡੋਸਾ ਬਣਾਉਂਗੇ ਕੱਲ੍ਹ ਨੂੰ, ਇਡਲੀ ਡੋਸਾ ਬਣਾਉਂਗੇ।
ਇਹ ਰੋਟੀ ਵੀ ਇੱਕ ਚਾਹੀਦੀ ਹੈ। ਤੂੰ ਗੰਗਾ ਨਗਰ ਜਾ ਕੇ ਖਾਇਆ।
ਠੀਕ ਹੈ ਠੀਕ ਹੈ, ਕੱਲ੍ਹ ਨੂੰ ਬਣਾਉਂਗੇ ਇਡਲੀ ਡੋਸਾ। ਯਾਰ ਤੇਰਾ ਨਾਂ ਪ੍ਰਿੰਸ, ਕਰਦੇ ਹੈਲਪ, ਮੈਂ ਜਾਇਆ ਮਾੜਾ ਜਿਹਾ, ਹੈਂ ਬਣਾ ਦੇ ਜਿਹੜੇ ਦੋ ਪਰੇ ਨੇ ਬਣਾ ਹੈਲਪ।
ਕਿ ਮੈਂ ਕਿਹਾ ਹੈਲਪ ਕਰਨੀ ਹੈ?
ਕਿਆ ਜਿਹੜੀ ਨਾ ਜਿਹੜੀ ਨਾ ਆਹ ਟੈਲ ਦੋ ਰੋਟੀਆਂ 'ਚ ਬਣਾ ਰਹੀ ਤੂੰ, ਇੰਨਾ ਰੋਟੀ ਨੂੰ ਦੱਬਦੀ ਬੇਲਦੀ ਕਾਤੇ ਆ, ਘੱਟ ਵਜਨ ਦੇ ਵੇਲਣੇ ਪਰ ਹੈਂ।
ਤੂੰ ਆਪਣੀ ਖਾਣੇ ਦੀ ਬਣ, ਖਾਣੇ ਵਾਲਾ ਬਣ ਚੱਲ। ਬਸ ਕਰ, ਆਪ ਬਣਾ।
ਮੈਨੂੰ ਫਿਰ ਮੈਂ ਬਣਾ ਦਿੰਦਾ, ਪਿੱਛਾ ਹਟ ਤੂੰ, ਗੱਡੀ ਚੱਕ ਜਾ, ਪੀਣਾ ਕੇ ਰਿਆ ਜਾ, ਮੈਂ ਬਣਾ ਦਿੰਦਾ।
ਆ ਜਾ, ਆ ਜਾ, ਪਤਾ ਲੱਗੇ।
ਤੂੰ ਬਣਾ ਵੀ ਮਾਰਬਲ ਪਰ ਐਹੀਂ ਰਹੀ ਐ ਕਿਚਨ 'ਚ ਸਲੇਬ ਪਰੇ, ਤੂੰ ਇਹਦੇ ਥੱਲੇ ਉਹ ਤਾਂ ਰੱਖ ਚੱਕਲਾ।
ਮੇਰੇ ਤਾਂ ਨਹੀਂ ਹੈਗਾ ਚੱਕਰ ਨਾਲ।
ਇਹ ਜਿਹੜੀਆਂ ਟਾਈਲਾਂ ਜੀ ਮਨਜੀਤ ਐਹੀਂ ਇੱਕ ਇੱਕ ਦੋ ਦੋ ਕਰਕੇ ਲਾਈ ਜਾਂਦੀ, ਅੱਜ ਪੰਜ ਪਰੌਂਠੇ ਬਣਾਉਣੇ, ਪੰਜ ਲਾ ਦੇਣੀਆਂ ਜੀ ਇਹਨੇ। ਹੌਲੀ ਹੌਲੀ ਆਪਾਂ ਨੇ ਸਾਰੇ ਚ ਲਾ ਦੇਣੀਆਂ, ਲਵਾ ਦੇਣੀਆਂ ਜੀ ਇਹ ਤੇ। ਇੱਕ ਟਾਇਲ ਹੋਰ ਲੱਗੀ ਬਣਨਾ ਜੀ ਹੁਣ।
ਗੁੱਸਾ ਆ
ਤੁਹਾਨੂੰ ਦਿਖਾਈਏ 735, ਇਹਦਾ ਤੁਸੀਂ ਪਹਿਲਾਂ ਬਲੌਗ ਦੇਖ ਚੁੱਕੇ ਜੀ। ਦੇਖੋ ਹੈ ਜੀ ਕੋਕਾ, ਐ ਨਾਗ ਦਾ ਬੱਚਾ ਜੀ ਇਹ। ਇਹਦਾ ਇੰਜਣ ਵੀ ਆਪਾਂ ਨੇ ਕਰਿਆ ਤਾ ਜੀ, ਕਲੱਚ ਵੀ ਤੇ ਅਗਲਾ ਹਿੱਸਾ ਵੀ। ਇਹ ਟਰੈਕਟਰ ਨੂੰ ਜੇ ਅੱਜ ਤੁਸੀਂ ਚਲਾ ਕੇ ਦੇਖੋਗੇ ਨਾ, ਪ੍ਰੈਸ਼ਰ ਸਟੀਅਰਿੰਗ ਵਾਂਗ ਹੈ। ਇਹਦੇ ਨਾ ਆਪਾਂ ਨੇ ਕੱਟ ਮਰਾ ਕੇ ਨਾ ਥਰਸਟ ਬੈਰਿੰਗ ਪਵਾਏ ਵੇ। ਤੇ ਦੇਖੋ ਕਿੰਨਾ ਕੋਈ ਲੀਕੇਜ ਨਹੀਂ ਇੰਜਣ ਦੀ, ਹੈ ਕੋਈ ਲੀਕੇਜ? ਤੇ ਟਰੈਕਟਰ ਵੀ ਬਹੁਤ ਸ਼ਾਨ ਹੈ, ਸਾਫ਼ ਪਿਆ। ਅੱਜ ਤਾਂ ਇਹਦੇ ਐਕਸਲ ਦਾ ਪਿਛਲਾ ਦੇਖਿਆ ਦਾ ਖੋਲ ਕੇ ਆਪਾਂ ਨੇ, ਮੈਂ ਸੋਚਿਆ ਆਪਾਂ ਨੇ ਐਕਸਲ ਤਾਂ ਫਿੱਟ ਕਰਤਿਆ, ਬਾਡੀ ਲਾਈਨ ਤੇ ਸਭ ਇੱਕ ਹੈ, ਐਕਸਲ ਇਹਦੇ ਨਾਲ ਦੇ ਆ, ਮਗਰਾੜ ਵੀ ਨਾਲ ਦੇ। ਤੇ ਤੁਹਾਨੂੰ ਨਾ ਮੈਂ ਸੋਚਿਆ ਵੀ ਅੱਜ ਇੱਕ ਵਾਰੀ ਵਿੱਚ ਤੋਂ ਦਿਖਾ ਦਈਏ ਜਿੰਨੇ ਆਪਣੇ ਨਾਲ ਜੁੜੇ ਵੇ। ਇਹ ਤਾਂ ਹੁੰਦਾ ਜੀ ਕ੍ਰੋਨ, ਪਿਨੀਅਨ ਇਹਦੇ ਮੂਹਰੇ ਇਹ ਛੋਟਾ ਜਿਹਾ ਜਿਹੜਾ ਘੁਮਾਉਂਦਾ ਅੱਗੇ ਤੋਂ ਚਾਲ ਆ ਰਹੀ, ਉਹ ਦੇਖੋ ਇਹ ਹਾਈ ਲੋ ਦਾ ਗੁੱਛਾ ਜੀ, ਦੋ ਜਿਹੜੀਆਂ ਐਕਸਲਾਂ 'ਚ ਪਈ ਵੀਆਂ। ਇਹ ਕ੍ਰੋਨ ਦੇ ਵਿੱਚ ਸਾਈਡ ਬੁੱਲ ਪਿਨੀਅਨ ਹੈ, ਇਹਨਾਂ ਦੇ ਉੱਤੇ ਬ੍ਰੇਕ ਲੱਗੀ ਵੀ ਹੈ ਜੀ। ਤੇ ਉਹ ਪਰਾਂ ਤੋਂ ਇੰਜਣ ਨੇ ਚਾਲ ਦੇਣੀ ਹੈ ਇੱਥੋਂ ਇਹਨੂੰ ਪਿਨੀਅਨ ਨੂੰ, ਪਿਨੀਅਨ ਨੇ ਕ੍ਰੋਨ ਘੁਮਾਉਣਾ, ਬੁੱਲ ਪਿਨੀਅਨ ਨੇ ਘੁਮਾਉਣੇ ਐਕਸਲ, ਤੇ ਇਹਨਾਂ ਚੱਲਣਾ ਜੀ ਫਿਰ। ਤੇ ਦੇਖੋ ਜੀ ਟਰੈਕਟਰ ਬਹੁਤ ਸ਼ਾਨ ਹੈ, 94 95 ਮਾਡਲ ਟਰੈਕਟਰ ਹੈ ਜੀ। ਤੇ ਦੇਖੋ ਗੇਅਰ ਪਰ ਐਨ ਰੰਗ ਹੈ ਜੀ, ਇਹਦਾ ਜੇ ਤੁਸੀਂ ਮਾਡਲ ਵੀ ਚੈੱਕ ਕਰਨਾ ਨਾ, ਚੈੱਕ ਕਰ ਸਕਦੇ, 95 ਮਾਡਲ ਟਰੈਕਟਰ ਹੈ ਜੀ, ਏਅਰ 1995। ਤੇ ਟਰੈਕਟਰ ਬਹੁਤ ਸ਼ਾਨ ਹੈ ਜੀ। ਇੰਜਣ ਇਹਦਾ ਬੰਦ ਤੇ ਇਹਦਾ ਪਿਛਲੇ ਵਾਰ ਪੂਰਾ ਇਹਦੇ ਪਰ 50-60 ਹਜ਼ਾਰ ਰੁਪਈਆ ਲਾਇਆ ਵਾ ਜੀ। ਇਹਨਾਂ ਕੋਲ ਇੱਕ 963 ਵੀ ਹੈ ਜੀ, ਉਹ ਕਹਿੰਦੇ ਵੇਚਣਾ ਨਹੀਂ ਇਹ, ਅਸੀਂ ਇਹ ਤਾਂ ਰੱਖਣਾ। ਮਹਾਂ ਜੀ ਫਿਰ ਕੰਮ ਕਰਾ ਲਓ, ਕੰਮ ਕਰਾ ਲਿਆ ਐਨ ਰੀਝ ਗੱਲ, ਕਹਿੰਦੇ ਜੋ ਤੇਰਾ ਦਿਲ ਕਰਦਾ ਉਹ ਕਰਦਾ। ਇੱਕ ਨੰਬਰ ਪੰਪ ਕਰਾਇਆ ਬਾਈ ਇਹਦਾ। ਆਪਣੇ ਨਾਲ ਕਈ ਵਾਰ ਬੱਚੇ ਵੀ ਜੁੜੇ ਵੇ, ਕਿਸਾਨ ਭਰਾ ਵੀ, ਉਹਨਾਂ ਦੇ ਲਈ ਆਪਾਂ 2 ਕੁ ਮਿੰਟ ਦਾ ਟਰੈਕਟਰ ਦਾ ਬਲੌਗ ਦੇ ਦਿੰਦੇ ਹਾਂ ਜੀ। ਇਹਦਾ ਲੱਗੇ ਜੀ ਆਪਾਂ ਐਕਸਲ ਦਾ ਕੰਮ ਕਰਨ। ਐਕਸਲ ਦਾ ਕੰਮ ਹੈ ਜੀ ਇਹਦਾ, ਤੇ ਐਕਸਲ ਆਪਾਂ ਨੇ ਫਿੱਟ ਕਰਤਿਆ ਵਾ, ਹੁਣ ਟਾਪਾ ਰੱਖਣਾ ਜੀ ਆਤੀ ਤੀ ਡੰਡਾ ਨਵਾਂ। ਤੇ ਆਹ ਦੇਖੋ ਇਹਦਾ ਲਿਫਟ ਵਾਲਾ ਪ੍ਰੋਸੀਜਰ ਇਹ ਸਾਰਾ ਪਿਆ ਜੀ, ਇਹ ਸਾਰਾ ਲਿਫਟ ਵਾਲਾ ਪ੍ਰੋਸੀਜਰ ਹੈ ਜੀ, ਟਾਪਾ ਲਿਫਟ ਟਾਪਾ। ਦੇਖੋ ਇਹਦੇ ਦੋ ਇੱਕ ਬਾਲ ਹੁੰਦੇ ਅੰਦਰ, ਇਹ ਮੇਨ ਬਾਲ ਹੈ ਜੀ ਉੱਪਰ, ਦੋਏ ਇਹਦੇ ਵਿੱਚ ਆਪਣੇ ਫੋਰਕ ਪਏ ਵੇ, ਇੱਕ ਕੰਟਰੋਲ ਕਰਦਾ ਤੇ ਇੱਕ ਮੇਨ ਲਿਫਟ ਚਕਾਉਂਦਾ ਹੈ ਜੀ। ਇਹ ਹੁਣ ਆਪਾਂ ਨੇ ਚੱਕ ਉੱਪਰ ਇਹਨੂੰ ਭੇਜ ਦੇਣਾ ਵਾ, ਘੰਟੇ ਦਾ ਕੰਮ ਰਹਿ ਗਿਆ ਜੀ। ਅੱਜ ਟਰੈਕਟਰ ਆਪਣੇ ਕੋਲ ਦੋ ਹੈ ਜੀ, ਇੱਕ ਤਾਂ ਇਹ ਦੇਣਾ ਅੱਜ ਕਰਕੇ। ਇਹਦਾ ਸਟੀਅਰਿੰਗ ਖੋਲ੍ਹਿਆ ਜੀ ਇਹ ਆਪਾਂ ਨੇ, ਬ੍ਰੇਕ ਰਾਡ ਵੀ ਕੱਢੀ ਹੈ ਜੀ ਇਹਦੀ, ਜਿਹੜਾ ਪਿਛਲੇ ਬਲੌਗ 'ਚ ਤੁਸੀਂ ਦੇਖ ਰਹੇ ਆ। ਇਹਦੇ ਮੁੰਡੇ ਨੇ ਘੋੜਿਆਂ ਦਾ ਸ਼ੌਂਕ ਪਾਲਿਆ ਜੀ। ਇਹ ਬ੍ਰੇਕ ਰਾਡ ਪਈ ਹੈ ਜੀ, ਇਹਦੇ ਬ੍ਰੇਕ ਪੈਡਲ ਪੱਟੇ ਵੇ ਆਪਾਂ ਨੇ ਥੱਲੇ ਤੋਂ। ਨੰਬਰ 2 ਗੱਲ, ਇਹਦਾ ਸਟੀਅਰਿੰਗ ਵੀ ਖੋਲ੍ਹਿਆ ਵਾ, ਦੇਖ ਲਓ ਜੀ। ਇਹਦਾ ਸਟੀਅਰਿੰਗ ਗਿਆ ਜੀ ਮੋਰਿੰਡੇ ਕੰਮ ਹੋਣ, ਤਾਂ ਕਿਆ ਹੋ ਗਿਆ ਜੀ, ਕੰਮ ਵਧੀਆ ਹੋਣਾ ਚਾਹੀਦਾ। ਅਸੀਂ ਆਹੀ ਤਾਂ ਕਮੀ ਨਹੀਂ ਛੱਡਦੇ ਜੀ ਅਸੀਂ ਵੀ ਹਾਂ ਹਾਂ ਖੋਲ੍ਹਿਆ ਜੀ ਹੁਣੀ ਫਿੱਟ ਕਰਕੇ ਦੇ ਦਿਓ, ਖੜ੍ਹਿਆ ਤਾਂ ਖੜ੍ਹਿਆ ਰਹਿਣ ਦਿਓ ਜੀ ਇੱਕ ਦਿਨ, ਤਾਂ ਕਿਆ ਹੋ ਗਿਆ ਜੀ। ਪਰ ਜੇ ਸਟੀਅਰਿੰਗ ਕਰਕੇ ਦਊਂਗੇ ਐਨ ਚੱਲੂਗਾ, ਨਾਲ ਦਾ ਸਟੀਅਰਿੰਗ ਖੋਲ੍ਹਿਆ ਇੱਦਾਂ ਹੀ ਚੱਲੂਗਾ ਜੀ ਉਹ, ਐਨ ਵਧੀਆ ਫਿਟਿੰਗ ਕਰਕੇ ਦਊਂਗੇ। ਤੇ ਉਹ ਦੇਖੋ ਤੁਸੀਂ ਬ੍ਰੇਕ ਪੈਡਲ ਪੂਡਲ ਖੋਲ੍ਹੇ ਪਏ ਇਹਦੇ ਸਾਰਾ ਕੁਛ। ਤੇ ਜੇ ਆਪਾਂ ਨੇ ਬ੍ਰੇਕ ਪੈਡਲਾਂ ਦੀ ਰਾਡ ਹੈ, ਕੋਈ ਸੀਲਾਂ ਲੀਕ ਹੈ ਤਾਂ ਉਹ ਪੱਟਣੀ ਹੈ, ਤਾਂ ਇੱਕ ਸਾਈਡ ਦਾ ਚੱਕਾ ਜ਼ਰੂਰ ਖੋਲ੍ਹਣਾ। ਅਸੀਂ ਇੱਧਰ ਤਾਂ ਤਾਂ ਖੋਲ੍ਹਿਆ, ਇੱਕ ਲਿਫਟ ਵਾਲਾ ਪਾਈਪ ਵੀ ਲੀਕੇਜ ਹੈ ਜੀ, ਉਹ ਕਰ ਦੇਣਾ। ਬਾਕੀ ਇਹਦਾ ਇੰਜਣ ਦੀਆਂ ਇਹਦੀਆਂ ਵੀ ਰਿੰਗ ਸਲੀਮਾਂ ਪਾਈ ਵੀ ਜੀ ਆਪਾਂ ਨੇ, 2 ਨੰਬਰ ਇੰਜਣ ਕਰਿਆ ਤਾ ਜੀ ਇਹਦਾ। ਇਹ ਟਰੈਕਟਰ ਤੋਂ 35 ਤੋਂ ਬਾਅਦ ਇਹ ਕਰਿਆ ਤਾ। ਸਮਾਂ ਅੱਜ ਮਜ਼ਾਕ ਵੀ ਕਰ ਰਹੇ ਤੇ ਦੋ ਹੀ ਗਾਹਕ ਇਕੱਠੇ ਹੋ ਗਏ, ਕਹਿੰਦਾ ਵੀ ਸਾਡੇ ਟਰੈਕਟਰਾਂ ਨੇ ਦੋਵਾਂ ਨੇ, ਕਹਿੰਦਾ ਬਸ ਖਨੀ ਤਾਂ ਇਕੱਠੇ ਜੰਮੇ ਆ, ਕਹਿੰਦਾ ਪਤਾ ਨਹੀਂ ਕਿਆ ਚੱਕਰ ਹੈ। ਕਹਿੰਦਾ ਜਦੋਂ ਇਹ ਟਰੈਕਟਰ ਆਂਦਾ ਏ ਜਦੀ 35 ਆ ਜਾਂਦਾ, ਜਾਂ 35 ਆਂਦਾ ਜਾਂ ਇਹ ਆ ਜਾਂਦਾ, ਚਾਹੇ 2 ਸਾਲ ਬਾਅਦ ਆਵੇਂ ਜੀ ਟਰੈਕਟਰ।